ਇਸ ਸਮੇਂ HARIKE ਹੈੱਡ ਤੇ ਖੜੇ ਆ, ਜਿੱਥੇ ਦੋ ਦਰਿਆਵਾਂ ਦਾ ਮੇਲ ਸਤਲੁਜ ਅਤੇ Biaas ਦਾ ਹੁੰਦਾ ਆ। ਉਹ ਪਾਣੀ ਹੈ ਜਿਹੜਾ ਅਸੀਂ ਜਿੱਥੇ ਇਸ ਪਾਣੀ ਨੂੰ ਪੀਂਦੇ ਆ, ਉੱਥੇ ਆਪਦੀਆਂ ਫਸਲਾਂ ਨੂੰ ਇਹੀ ਪਾਣੀ ਲਗਾਉਂਦੇ ਆ। ਪਰ ਅਫਸੋਸ, ਜਿਹੜੇ ਉਦਯੋਗਪਤੀਆਂ ਨੇ ਗੰਦ ਪਾਤਾ, ਜਿਨ੍ਹਾਂ ਦੀ ਵਜ੍ਹਾ ਨਾਲ ਅੱਜ ਆ ਤੁਹਾਨੂੰ ਦਿਖਾ ਰਹੇ ਆ ਵੀ ਕਿਵੇਂ ਜਿਹੜਾ ਲੁਧਿਆਣੇ ਵਾਲਾ ਗੰਦਾ ਪਾਣੀ, ਇੰਡਸਟਰੀਆਂ ਦਾ, ਜਲੰਧਰ ਵਰਗੀਆਂ ਇੰਡਸਟਰੀਆਂ ਦਾ ਪਾਣੀ ਆ ਰਿਹਾ ਹੈ, ਕਿਵੇਂ ਇੱਕ ਤਰਫਾ ਕਾਲੀ ਪੱਟੀ ਆ ਰਹੀ ਏ। ਮੈਂ ਕੈਮਰਾਮੈਨ ਨੂੰ ਕਹਾਂਗਾ ਚੰਗੀ ਤਰ੍ਹਾਂ ਦਿਖਾ ਦੇ। ਬੜੇ ਸ਼ਰਮ ਵਾਲੀ ਗੱਲ ਏ, ਇਸ ਪਾਸੇ ਕਿਸੇ ਦਾ ਕੋਈ ਖਿਆਲ ਨਹੀਂ। ਜਿੱਥੇ ਮਰਜ਼ੀ ਤੁਸੀਂ ਫਰਿਆਦ ਕਰ ਲਓ, ਕੋਈ ਇਸ ਗੰਦੇ ਪਾਣੀ ਦਾ ਹੱਲ ਨਹੀਂ। ਇਹ ਗੰਦਾ ਪਾਣੀ ਜਿੱਥੇ ਜ਼ਮੀਨਾਂ ਬਰਬਾਦ ਕਰ ਰਿਹਾ, ਉੱਥੇ ਹੀ ਕੈਂਸਰ, ਕਾਲਾ ਪੀਲੀਆ ਵਰਗੀਆਂ ਬਿਮਾਰੀਆਂ ਜਿਹੜੀਆਂ ਪੈਦਾ ਕਰ ਰਿਹਾ, ਪਰ ਇਸ ਦੇ ਹੱਲ ਵਾਲੇ ਪਾਸੇ ਕੋਈ ਨਹੀਂ ਜਾ ਰਿਹਾ। ਜਿਹੜਾ ਸੰਤ ਬਲਵੀਰ ਸਿੰਘ ਸੀਚੇਵਾਲ ਦਾ ਮਾਡਲ ਕਿਹਾ ਜਾਂਦਾ, ਮੈਨੂੰ ਲੱਗਦਾ ਜਿਹੜਾ ਉਹਨਾਂ ਦੀ ਪੋਸਟ ਤੇ ਆਪਾਂ ਦੇਖਦੇ ਵੀ ਰਹੇ ਹਾਂ ਵੀ ਉਹ ਫੋਟੋਆਂ ਪਾਉਂਦੇ ਸੀ, ਪਰ ਮੈਨੂੰ ਨਹੀਂ ਲੱਗਦਾ ਕੋਈ ਹੱਲ ਨਿਕਲਿਆ ਹੋਇਆ। ਗੰਦਾ ਪਾਣੀ ਜਿਹੜਾ ਪੰਜਾਬ ਦੇ 6 ਜ਼ਿਲ੍ਹੇ, ਨਾ ਹੀ ਸਾਡੇ ਪੰਜਾਬ ਦੇ ਜਿਹੜੇ ਪ੍ਰਦੂਸ਼ਣ ਕੰਟਰੋਲ ਬੋਰਡ ਹੈ ਉਸ ਦਾ ਇਸ ਪਾਸੇ ਖਿਆਲ ਹੈ ਤੇ ਨਾ ਹੀ ਸਾਡੇ ਮੁੱਖ ਮੰਤਰੀ ਦਾ ਇਸ ਪਾਸੇ ਖਿਆਲ ਹੈ, ਨਾ ਹੀ ਸਾਡੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਦਾ ਇਸ ਪਾਸੇ ਖਿਆਲ ਹੈ ਵੀ ਇਹ ਪਾਣੀ ਜਿਹੜਾ ਕੈਮੀਕਲ ਵਾਲਾ ਪਾਣੀ ਆ ਰਿਹਾ ਹੈ, ਜੇ ਅਸੀਂ ਆਮ ਲੋਕਾਂ ਨੂੰ ਪੀਣ ਵਾਲਾ ਪਾਣੀ ਨਹੀਂ ਸਾਫ਼ ਮੁਹੱਈਆ ਕਰਾ ਸਕਦੇ, ਜ਼ਮੀਨਾਂ ਨੂੰ ਸਾਫ਼ ਪਾਣੀ ਨਹੀਂ ਦੇ ਸਕਦੇ, ਤਾਂ ਜਿਹੜੀਆਂ ਇਹ ਰਾਗ ਲਾਪਦੇ ਨੇ ਵੱਡੇ ਵੱਡੇ ਸਾਡੇ ਮੰਤਰੀ ਲੀਡਰ ਵੀ ਉਦਯੋਗ ਹੋਣੇ ਜ਼ਰੂਰੀ ਨੇ। ਸਾਨੂੰ ਬਿਲਕੁਲ ਇਹ ਜਿਹਾ ਵਿਕਾਸ ਨਹੀਂ ਚਾਹੀਦਾ ਜਿਹੜਾ ਸਾਡਾ ਨਸਲ ਵੀ ਬਰਬਾਦ ਕਰੇ ਤੇ ਫਸਲਾਂ ਵੀ ਬਰਬਾਦ ਕਰੇ। ਇਹ ਉਦਯੋਗ ਤੁਸੀਂ ਆਪਦੇ ਕੋਲ ਰੱਖੋ। ਸਾਡਾ ਜਿਹੜਾ ਪੰਜਾਬ ਹੈ ਖੇਤੀ ਆਧਾਰਿਤ ਸੂਬਾ ਹੈ। ਸਾਡੇ ਪੰਜਾਬ ਨੂੰ ਸਾਡੀਆਂ ਫਸਲਾਂ ਦੇ ਫੁੱਲ ਭਾਅ ਮਿਲ ਜਾਣ, ਸਾਡਾ ਪੰਜਾਬ ਆਪੇ ਹੀ ਖੁਸ਼ਹਾਲ ਹੋ ਜਾਏਗਾ। ਜੇ ਪੰਜਾਬ ਦਾ ਕਿਸਾਨ ਖੁਸ਼ਹਾਲ ਹੈ, ਮਜ਼ਦੂਰ ਵੀ ਖੁਸ਼ਹਾਲ ਹੋ ਜਾਏਗਾ ਤੇ ਵਪਾਰੀ ਵਰਗ ਜਿਨ੍ਹਾਂ ਨੇ ਦੁਕਾਨਾਂ ਖੋਲ੍ਹੀਆਂ ਨੇ ਸ਼ਹਿਰਾਂ ਵਿੱਚ, ਉਹ ਵੀ ਖੁਸ਼ਹਾਲ ਹੋ ਜਾਣਗੇ। ਪਰ ਉਸ ਲਈ ਜ਼ਰੂਰੀ ਸਾਨੂੰ ਸਾਫ਼ ਪਾਣੀ ਦਿਓ, ਇਹ ਜਿਹਾ ਕਾਲਾ ਪਾਣੀ ਦੇ ਕੇ ਨਾ ਮਾਰੋ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਆਹ ਕਾਲਾ ਪਾਣੀ ਦਿਖਾ ਦੇ।